ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਇੱਕ ਸੌ ਚੌਂਤੀ ਤੇ ਸ਼ੋਭਨਿਕ ਮਾਝ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪਾਂ ਨੂੰ ਪ੍ਰਭੂ ਪ੍ਰੇਮ ਦੀ ਚਾਹਤ, ਪਿਆਸ ਤੇ ਮਿਲਾਵਣ ਦਾ ਰਾਹ ਦੱਸ ਰਹੇ ਹਨ ਕਿ ਜਿਸ ਤਰ੍ਹਾਂ ਸਾਉਣ ਦੀ ਬਰਸਾਤ ਦੀ ਰੁੱਤ ਹਰਿਆਵਲ ਹੀ ਹਰਿਆਵਲ ਕਰ ਦਿੰਦੀ ਹੈ, ਉਸ ਤਰੀਕੇ ਦੇ ਨਾਲ ਪਰਮੇਸ਼ਰ ਦੇ ਨਾਮ ਵਰਖਾ ਦੀ ਚਾਹਤ ਰੱਖੋ, ਉਸ ਦੇ ਸੋਹਣੇ ਚਰਨ ਕਮਲਾਂ ਦਾ ਪਿਆਰ ਹਿਰਦੇ ਵਿੱਚ ਟਿਕਾ ਲਵੋ, ਅੰਦਰ ਦਾ ਮੀਂਹ ਪੈ ਜਾਵੇਗਾ, ਪਰਮੇਸ਼ਰ ਦੇ ਨਾਮ ਰਸ ਦਾ ਮੀਂਹ ਪੈ ਜਾਵੇਗਾ, ਫਿਰ ਮਨ ਤੇ ਤਨ ਖਿੜਾਓ ਵਿੱਚ ਆ ਜਾਵੇਗਾ। ਇਹੋ ਜਿਹਾ ਪਰਮੇਸ਼ਰ ਦਾ ਰੰਗ ਲੱਗ ਜਾਵੇਗਾ ਕਿ ਇੱਕੇ ਪਰਮੇਸ਼ਰ ਦਾ ਨਾਮ ਹੀ ਆਸਰਾ ਤੇ ਆਧਾਰ ਜੀਵਨ ਬਣ ਜਾਵੇਗਾ। ਵਿਖਿਆ ਰੰਗ ਕੂੜਾਵਿਆ ਦੇਸਣ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ, ਸਮਰੱਥ ਪੁਰਖ ਅਪਾਰ। ਜਦੋਂ ਨਾਮ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ, ਉਸ ਦੇ ਨਾਮ ਦਾ ਮੀਂਹ ਪੈ ਗਿਆ, ਫਿਰ ਜੋ ਮਾਇਆ ਦੇ ਕੌਤਕ ਤਮਾਸ਼ੇ ਤੇ ਉਸ ਦੀਆਂ ਉਸ ਦੀ ਤ੍ਰਿਸ਼ਨਾਵਾਂ, ਇਹ ਸਾਰੀਆਂ ਖਾਕ ਦਿਸਣ ਲੱਗ ਜਾਣਗੀਆਂ, ਬੇਮਹਿਣਾ ਹੋ ਜਾਣਗੀਆਂ। ਪਰਮੇਸ਼ਰ ਦੇ ਨਾਮ ਦੀ ਬੂੰਦ, ਅੰਮ੍ਰਿਤ ਬੂੰਦ ਇਹੋ ਜਿਹੀ ਸੁਹਾਵਣੀ ਸੋਹਣੀ ਹੈ, ਉਸ ਦੇ ਸਾਧੂ ਉਸ ਨੂੰ ਪੀਣ ਜੋਗੇ ਹੋ ਜਾਂਦੇ ਹਨ। ਉਸ ਦੇ ਨਾਲ ਕੀ ਹੁੰਦਾ ਹੈ? ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ।
ਜਿਸ ਤਰ੍ਹਾਂ ਸਾਰੀ ਬਨਸਪਤੀ ਘਾਹ ਫੂਸ ਤੋਂ ਲੈ ਕੇ ਹਰ ਇੱਕ ਰੁੱਖ ਦਰਖਤ ਹਰਿਆ ਹੋ ਜਾਂਦਾ ਹੈ, ਉਸ ਦੇ ਨਾਮ ਦੇ ਨਾਲ ਵੀ ਜੀਵਨ ਇਸ ਤਰ੍ਹਾਂ ਹਰਿਆਵਲ ਚ ਆ ਸਕਦਾ ਹੈ। ਉਹ ਪਰਮੇਸ਼ਰ ਸਾਰੀਆਂ ਦਾਤਾਂ ਦੇਣ ਵਾਲਾ ਹੈ, ਸਾਰੀਆਂ ਸ਼ਕਤੀਆਂ ਦਾ ਮਾਲਕ ਹੈ, ਉਸ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਮਹਾਰਾਜ ਕਹਿੰਦੇ ਵੈਸੇ ਗੱਲਾਂ ਨਾਲ ਤੇ ਸਾਰੇ ਹੀ ਪਰਮੇਸ਼ਰ ਨੂੰ ਮਿਲਣ ਦੀ ਚਾਹਤ ਰੱਖਦੇ ਹਨ, ਅਰਦਾਸਾਂ ਕਰਦੇ ਹਨ, ਪਰ ਤੁਹਾਡੇ ਚੰਗੇ ਕੰਮ ਹੀ ਤੁਹਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਦਵਾ ਸਕਦੇ ਹਨ। ਜਿਨ੍ਹਾਂ ਸਤ ਸੰਗੀਆਂ ਨੇ, ਗੁਰੂ ਪਿਆਰਿਆਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਪਰਮੇਸ਼ਰ ਨੂੰ ਪਾ ਹੀ ਲਿਆ ਹੈ, ਉਹਨਾਂ ਦੇ ਸਦਾ ਸਦਕੇ ਜਾਓ, ਕੁਰਬਾਨ ਜਾਓ, ਭਾਵ ਉਹਨਾਂ ਦੇ ਦੱਸੇ ਰਾਹ ਤੇ ਤੁਰੋ, ਹੁਕਮ ਮੰਨੋ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਮਹਾਰਾਜ ਕਹਿੰਦੇ ਅਰਦਾਸ ਕਰੋ, ਧੰਨ ਗੁਰੂ ਨਾਨਕ ਦੇਵ ਜੀ ਸਾਡੇ ਉੱਤੇ ਕਿਰਪਾ ਕਰੋ। ਅੱਗੋਂ ਗੁਰੂ ਉੱਤਰ ਦਿੰਦੇ ਹਨ ਕਿ ਉਹ ਗੁਰੂ ਦਾ ਜੋ ਸ਼ਬਦ ਹੈ, ਹੁਕਮ ਹੈ, ਇਹੀ ਤੁਹਾਡਾ ਜੀਵਨ ਸਵਾਰ ਸਕਦਾ ਹੈ। ਸ਼ਬਦ ਨੂੰ ਫੋਲੋ ਕਰੋ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਜਿਨ ਰਾਮ ਨਾਮ ਉਰ ਹਾਰ। ਸਾਉਣ ਦਾ ਮਹੀਨਾ ਉਹਨਾਂ ਵਾਸਤੇ ਸੋਹਣਾ ਹੈ ਜੋ ਪ੍ਰਭੂ ਪਤੀ ਵਾਲੇ ਹਨ, ਜਿਨ੍ਹਾਂ ਦੇ ਗਲ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਹਾਰ ਪਾਇਆ, ਭਾਵ ਹਰ ਹਰ ਵੇਲੇ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਹਨ ਤੇ ਦਸੇ ਸ਼ਬਦ ਦੀ ਪਾਲਣਾ ਕਰਦੇ ਰਹਿੰਦੇ ਹਨ। ਬੁੱਧਵਾਰ ਸਾਵਣ ਦਾ ਮਹੀਨਾ ਆਰੰਭ ਹੋਇਆ, ਬਰਸਾਤ ਰਾਤ ਵੀ ਹੁੰਦੀ ਰਹੀ। ਸੋਹਣੀ ਹੋਵੇ, ਬੈਲੈਂਸ ਦੇ ਵਿੱਚ ਹੋਵੇ, ਨਾ ਕਿਤੇ ਜ਼ਿਆਦਾ ਪਾ ਕੇ ਨੁਕਸਾਨ ਹੀ ਕਰ ਦੇਵੇ, ਨਾ ਕਿਤੇ ਘੱਟ ਹੀ ਰਹਿ ਜਾਵੇ, ਵਾਧ ਘਾਟ ਹੀ ਸਾਰੀ ਸਮਤਲ ਹੋ ਜਾਵੇ। ਸਾਡਾ ਜੋ ਪੋਟੈਂਸ਼ੀਅਲ ਆਫ ਹਾਈਡਰੋਜਨ ਹੈ ਉਹ ਸੱਤ ਤੇ ਆ ਜਾਵੇ, ਫਿਰ ਇਹਨਾਂ ਦੇ ਨਾਲ ਸੰਤੁਲਨ ਕੁਦਰਤ ਦੇ ਨਾਲ ਸਾਡਾ ਬਣਨਾ ਸ਼ੁਰੂ ਹੋ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਸਾਵਣ ਦੀ ਰੁੱਤ ਦੇ ਵਿੱਚ ਇਸੇ ਹੁਕਮਨਾਮੇ ਨਾਲ ਸਭ ਨਾਲ ਸੰਬੰਧਿਤ ਇੱਕ ਪੰਕਤੀ। ਸਾਵਣ ਆਇਆ ਹੇ ਸਖੀ, ਜਲ ਹਰ ਬਰਸਣ ਹਾਰ।
ਜਲ ਹਰ ਬਰਸਣ ਹਾਰ। ਨਾਨਕ ਸੁਖ ਸਾਵਣ ਸੁਹਾਗਣੀ, ਜਿਨ ਸੈ ਨਾਲ ਪਿਆਰ, ਜਿਨ ਸਹਿ ਨਾਲ ਪਿਆਰ। ਜਿਨ੍ਹਾਂ ਨੂੰ ਪ੍ਰਭੂ ਨਾਲ ਪਿਆਰ ਬਣ ਜਾਵੇ, ਉਹਨਾਂ ਵਾਸਤੇ ਸਾਵਣ ਦਾ ਮਹੀਨਾ ਸੁਹਾਵਣਾ ਹੁੰਦਾ ਹੈ, ਸੁੱਖ ਦੇਣ ਵਾਲਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।